ਫੋਟੋ ਨਹੀਂ ਹੁੰਦੀ ਇੰਦਰ ਸਿੰਘ ਚਲੋ ਬਸ ਸਹੀ ਹੈ ਸਹੀ ਹੈ ਸਹੀ ਹੈ ਚਲੋ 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 ਬੋਲੋ ਲਾਈਵ ਆਦਾ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿੱਥੇ ਆਪਣੇ ਕਿਸਾਨ ਵੀ ਰੱਖੇ ਹੋਏ ਆ ਠਾਣਾ ਜੀ ਦੇ ਵਿੱਚ ਮੱਡਾਂਪੁਰ ਉੱਥੇ ਅਸੀਂ ਆਏ ਸੀ ਕਿਸਾਨ ਵੀਰਾਂ ਨੂੰ ਮਿਲੇ ਆ ਪ੍ਰਸ਼ਾਦਾ ਪਾਣੀ ਪੁੱਛਿਆ ਮੈਂ ਕਿਹਾ ਕਿਸੇ ਚੀਜ਼ ਦੀ ਲੋੜ ਹੋਵੇ ਜਿੱਥੇ ਤੱਕ ਅਸੀਂ ਮਦਦ ਕਰ ਸਕਦੇ ਆ ਜ਼ਰੂਰ ਕਰਾਂਗੇ ਮੈਨੂੰ ਮਲਾ ਵੀ ਦਿੱਤਾ ਪੁਲਿਸ ਵਾਲਿਆਂ ਨੇ ਐਸੀ ਗੱਲ ਹੀ ਹੈ ਤੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਜੋ ਇਹ ਸਰਕਾਰ ਕਰਦੀ ਪਈ ਹੈ ਨਾ ਇਹ ਪਰਮਨੈਂਟ ਸੋਲੂਸ਼ਨ ਨਹੀਂ ਹੈ ਗੱਲ ਆ ਆਪਾਂ ਬਾਰ-ਬਾਰ ਕਿਸਾਨਾਂ ਨੂੰ ਚੱਕੀਏ ਬਾਰ-ਬਾਰ ਧਰਨੀਆਂ ਤੇ ਬੰਨ੍ਹ ਲਈ ਮਜਬੂਰ ਕਰੀਏ ਉਹਦੇ ਨਾਲੋਂ ਤਾਂ ਜੇ ਆਪਾਂ ਕੋਈ ਪਰਮਨੈਂਟ ਸੋਲੂਸ਼ਨ ਲੱਭ ਲਈਏ ਬੀ ਕਿਸਾਨਾਂ ਦੀਆਂ ਮੰਗਾਂ ਹੀ ਮੰਨ ਲਈ ਅੱਜ ਮੈਂ ਸਮਝਦਾ ਵੀ ਅੱਜ ਤੁਸੀਂ ਚੱਕ ਤੇ ਪੰਜਾਬ ਸਰਕਾਰ ਨੇ ਚਕਾ ਤੇ ਕਿਸਾਨਾਂ ਦਾ ਧਰਨੇ ਫਿਰ ਕੱਲ ਨੂੰ ਕੀ ਕਰੋਗੇ 2 ਮਹੀਨੇ ਨੂੰ ਕੀ ਕਰੋਗੇ ਜੇ ਫੇਰ ਬਹਿਣਗੇ ਫੇਰ ਕੀ ਕਰੋਗੇ ਅਰਹਾਨਾਂ ਨੂੰ ਬਾਹਰ ਬਲਾ ਕੇ ਤੇ ਮਗਰੋਂ ਤੁਸੀਂ ਉਹਨਾਂ ਦੇ ਧਰਨੇ ਚਕਾਏ ਆ ਗਾਉ ਨੂੰ ਕਿਸਾਨਾਂ ਨੇ ਪੰਜਾਬ ਸਰਕਾਰ ਸੈਂਟਰ ਸਰਕਾਰ ਤੇ ਭਰੋਸਾ ਨਹੀਂ ਕਰਨਾ ਇਹਨਾਂ ਨੇ ਗੱਲਬਾਤ ਲਈ ਦੀ ਵੀ ਨਹੀਂ ਆਉਣਾ ਤੁਹਾਨੂੰ ਜਾਣਾ ਪੈਣਾ ਹੈ ਉਹਨਾਂ ਕੋਲੇ ਇਹ ਬਹੁਤ ਮਾੜੀ ਗੱਲ ਹੈ ਪੰਜਾਬ ਸਰਕਾਰ ਦੀ ਕਿ ਗੱਲਬਾਤ ਲਈ ਬੁਲਾ ਕੇ ਤੇ ਤੁਸੀਂ ਮੁੜ ਕੇ ਉਹਨਾਂ ਦੇ ਜਿਹੜਾ ਉੱਥੋਂ ਅਰੈਸਟ ਕਰਦੇ ਹੋ ਤੇ ਉੱਥੋਂ ਮੁੜ ਕੇ ਇਹਨਾਂ ਦੇ ਜਿਹੜਾ ਧਰਨਾ ਲਾਇਆ ਉਹ ਵੀ ਚਕਾਉਣੀ ਹੈ ਜ਼ਬਰਦਸਤੀ ਮੈਂ ਬੇਨਤੀ ਕਰਦਾ ਸਰਕਾਰ ਨੂੰ ਬਈ ਪਰਮਨੈਂਟ ਸੋਲੂਸ਼ਨ ਨਹੀਂ ਹੈ ਗੱਲ ਦਾ ਇਨਾਂ ਦੀਆਂ ਗੱਲਾਂ ਮੰਨੀਆਂ ਜਾਣ ਇਨਾਂ ਦੀਆਂ ਡਿਮਾਂਡਾਂ ਮੰਨ ਕੇ ਤੁਸੀਂ ਜੋ ਵੀ ਇਨਾਂ ਦੀਆਂ ਮੰਗਾਂ ਆ ਉਹਨਾਂ ਦਾ ਪਰਮਨੈਂਟ ਸੋਲੂਸ਼ਨ ਕਰੋ ਜਿਹੜੇ ਭਗਵੰਤ ਮਾਨ ਨੇ ਇਹ ਪਹਿਲਾਂ ਆਪ ਕਿਸਾਨਾਂ ਦੀਆਂ ਮੰਗਾਂ ਚ ਲੈ ਕੇ ਧਰਨੀਆਂ ਚ ਬਹਿੰਦਾ ਰਿਹਾ ਇਹ ਕਹਿੰਦਾ ਸੀ ਮੇਰਾ ਰਾਜ ਆਊਗਾ ਕੋਈ ਧਰਨਾ ਨਹੀਂ ਲੱਗੂਗਾ ਇਹ ਸਿਰਫ ਗੱਲਾਂ ਵਾਲਾ ਹੀ ਐ ਉਦੋਂ ਵੇ ਮੰਗਾਂ ਜਾਇਜ਼ ਕਹਿੰਦਾ ਸੀ ਇਹਦੇ ਇਹਦਾ ਕੋਈ ਸਟੈਂਡ ਨਹੀਂ ਐ ਪਹਿਲਾਂ ਇਹ ਜਦੋਂ ਇਹਨੇ ਸੁਖਪਾਲ ਖੈਰਾ ਅੰਦਰ ਕੀਤਾ ਐ ਉਦੋਂ ਉਸੇ ਦੇ ਹੱਕ ਦੀ ਗੱਲ ਕਰਦਾ ਸੀ ਮੁੜ ਕੇ ਉਸੇ ਨੂੰ ਵੀ ਅੰਦਰ ਕਰਤਾ ਮਤਲਬ ਇਹਦਾ ਕੋਈ ਸਟੈਂਡ ਨਹੀਂ ਹੈ ਇਹ ਅੱਜ ਇਹ ਵਿਰੋਧੀ ਇਹ ਵੀ ਹੋਰ ਲੀਡਰਾਂ ਵਰਗਈ ਹੈ ਜਿਹੜਾ ਆਪੋਜੀਸ਼ਨ 'ਚ ਹੋਰ ਹੈ ਤੇ ਰੂਲਿੰਗ ਦੇ ਵਿੱਚ ਹੋਰ ਹੈ ਇਸ ਲਈ ਮੇਰੀ ਬੇਨਤੀ ਹੈ ਕਿ ਇਹਨੂੰ ਪਛਾਣੋ ਤੇ ਸਰਕਾਰ ਨੂੰ ਵੀ ਮੇਰੀ ਬੇਨਤੀ ਹੈ ਵੀ ਐਵੇਂ ਤੁਸੀਂ ਇੱਕ ਵਾਰ ਤਾਂ ਧਰਨਾ ਚਕਾ ਦੋਗੇ ਤੁਸੀਂ ਦਿੱਲੀ ਵੀ ਚਕਾ ਤਾ ਔਰੇ ਵਿੱਚ ਚਕਾ ਦਿੱ ਤੀਜੀ ਵਾਰੀ ਫੇਰ ਵੇਝਣ ਕਿ ਫਿਰ ਕੀ ਕਰੋਗੇ ਮੈਂ ਇਹ ਬੇਨਤੀ ਕਰਦਾ ਵੀ ਇਹਨਾਂ ਦਾ ਸੋਲੂਸ਼ਨ ਲੱਭੋ ਕੋਈ ਕੋਈ ਐਸਾ ਹੱਲ ਲੱਭੋ ਵੀ ਕਿਸਾਨ ਦੁਬਾਰਾ ਧਰਨੇ ਤੇ ਹੀ ਨਾ ਬੈਠੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਬਹੁਤ ਸਤਿਕਾਰਯੋਗ ਐਮਪੀ ਸਾਹਿਬ ਇੱਥੇ ਪਹੁੰਚੇ ਸੀਗਾ ਬਹੁਤ ਮਾੜੀ ਗੱਲ ਆ ਸਰਕਾਰ ਦੀ ਅੱਜ ਕਸਾਰ ਰੈਸਟ ਕੀਤੇ ਹੋਏ ਆ ਘਰਾਂ ਚ ਬੰਦ ਕਰ ਲਏ ਪੰਜਾਬ ਭਰ ਚ ਕਿਸਾਨ ਕਿਤੇ ਬੈਠਣਾ ਜਨ ਤਰਨਾ ਸੀ ਉਹ ਲੈ ਹੋਈ ਸਰਕਾਰ ਜਿਹੜੀ ਆਪ ਧਰਨੇ ਤੇ ਬੈੰਦੀ ਧਰਨੇ ਚੋਂ ਨਿਕਲੀ ਹੋਈ ਸਰਕਾਰ ਆ ਅੱਜ ਲੋਕਾਂ ਤੇ ਅਤਿਆਚਾਰ ਕਰ ਰਹੀ ਕਿਸਾਨਾਂ ਤੇ ਸਾਡੀ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਨਾ ਕਿਸਾਨਾਂ ਨੂੰ ਜਲਦੋ ਜਲਦ ਰਿਹਾ ਕਰੇ ਨਹੀਂ ਇਹ ਨਾ ਕਿਸਾਨਾਂ ਦੇ ਅਸੀਂ ਨਾਲ ਆ ਹਰ ਤਰ੍ਹਾਂ ਨਾਲ ਨਾਲ ਆ ਨੰਬਰ ਆਫ ਪਾਰਲੀਮੈਂਟ ਅੱਜ ਮਿਲ ਕੇ ਗਏ ਆ ਸਾਡੇ ਇਥੇ ਕਣਿਆ ਸਾਹਿਬ ਹੋਰ ਵੱਖ-ਵੱਖ ਜ਼ਿਲ੍ਹਾ ਤੋਂ ਜਿਹੜੇ ਕਿਸਾਨ ਜਿਹੜੇ ਅੱਜ ਮੀਟਿੰਗ ਕਰਕੇ ਚੰਡੀਗੜ੍ਹ ਮੀਟਿੰਗ ਕਰਕੇ ਵਾਪਸ ਆ ਰਹੇ ਸੀ ਉਹ ਐਸੇ ਰੈਸਟ ਕਰਕੇ ਇਥੇ ਬੰਦ ਕੀਤੇ ਹੋਏ ਆ ਅਸੀਂ ਸਰਕਾਰ ਦੀ ਇਸ ਗੱਲ ਦੀ ਸਖਤ ਚੋਅ ਦਾ ਨਖੇਦੀ ਕਰਦੇ ਆ ਤੇ ਕਿਉਂਕਿ ਜਲ ਤੋਂ ਜਲਦ ਜਿਹੜੇ ਕਿਸਾਨ ਰਿਹਾ ਕੀਤੇ ਜਾਣ ਕਿਸਾਨ ਕੋਈ ਵਹਿਲੇ ਨਹੀਂ ਧਰਨੇ ਲਾਉਣ ਨੂੰ ਦਿਨ ਪਰ ਰਾਤ ਬਰਫ਼ ਦੇ ਵਿੱਚ ਠੰਡੇ ਤੋਰਿਆ ਪੈਂਦਾ ਠੰਡ ਦੇ ਵਿੱਚ ਆਉਂਦੇ ਕਮਾਈਆਂ ਕਰਦੇ ਆ ਇਹ ਜਿਹੜਾ ਇਹ ਮਾਹੌਲ ਪੰਜਾਬ ਸਰਕਾਰ ਬਣਾ ਰਹੀ ਆ ਇਹ ਬਹੁਤ ਮਾੜਾ ਚਲੋ ਆ ਜੀਕਾ ਖਾਲਸਾ